एक लीटर चाहिए नहीं है?
ये है महेंद्र काका। अरे काई लीटर के फुल भर के डाल दो ना ऐसे ही।
हाँ, अरे पूरा फुल भर के डाल दूं यार। आधा लीटर देना है कि एक लीटर देना?
आधा के?
कितना चाहिए?
आधा ही बहुत है।
बहुत है ना?
हाँ।
हाँ, बहुत है।
एक नंबर काम है।
<laughs> दिख गया?
दिख रहा है।
हाँ।
यूट्यूब पे डालूंगा, तुम्हारे मोबाइल में चलेगा।
हाँ, चलेगा ना।
हाँ, ठीक है।
अच्छा दिखा।
एक नंबर।
हाँ, एक नंबर लगा ना।
ਇਹ ਇੱਕ ਨੰਬਰ ਕਾਕਾ, ਇਹਨਾਂ ਦੇ ਤੂੜੀ ਬਣਦੀ ਆ।
हाँ।
ਦੁੱਧ ਵੀ ਇੱਕ ਨੰਬਰ।
ਸਾਨੂੰ ਰੋਜ਼ ਇੰਨਾ ਫ੍ਰੀ ਦੇ ਕੇ ਜਾਂਦੇ ਆ।
हाँ, वाह यार।
ਇੱਧਰ ਦੇਖੋ ਜੀ, ਹਿਰਨ ਦਾ ਬੱਚਾ ਫਿਰਦਾ ਤੇ ਉਹਦੇ ਮਗਰ ਅਸੀਂ ਮੋਟਰਸਾਈਕਲ ਲਾਇਆ ਵੈਸੇ ਸ਼ੌਂਕ ਨੂੰ, ਵੈਸੇ ਨਹੀਂ ਉਹਨੂੰ ਫੜਨਾ, ਪਰ ਵੇਖਣਾ ਉਹਦੀ ਸਪੀਡ ਕਿੰਨੀ ਗਾ। ਤੇ ਬਾਬਾ ਜੀ ਕਹਿੰਦੇ ਸੀ ਵੀ ਮਤਲਬ ਕਿ ਬਾਈਕ ਚਲਾ ਰਹੇ ਆ, ਵੀ ਆਪਾਂ ਵੇਖਣਾ ਮਗਰ ਭਜਾ ਕੇ ਮੋਟਰਸਾਈਕਲ ਵੀ ਕਿੰਨਾ ਮੋਟਰਸਾਈਕਲ ਭੱਜਦਾ। ਬਾਕੀ ਐ ਤੇ ਧੱਕਾ ਹੀ ਆ, ਉਹਨੂੰ ਗਰੀਬ ਨੂੰ ਇਕੱਲੇ ਨੂੰ ਭਜਾਉਣ ਡਏ ਆ, ਪਰ ਇੰਨਾ ਵੀ ਨਹੀਂ ਜ਼ਿਆਦਾ, ਉਹ ਐ ਹੀ ਭੱਜਾ ਜਾਂਦਾ। ਬਾਕੀ ਆਹ ਜਿਹੜਾ ਪਲਾਟ ਆ ਜੀ, ਇਹ ਸਾਰਾ ਹੀ ਆਪਾਂ ਹੀ ਵੱਢਿਆ। ਘੱਟੋ ਘੱਟ ਇਹ ਜ਼ਿਆਦਾ ਨਹੀਂ, ਝੂਠ ਵੀ ਨਹੀਂ ਮਾਰਨਾ, ਚਾਲੀ ਕੁ ਵਿਗੇ ਪੰਜਾਹ ਇੱਥੇ ਜਿਹੜਾ ਵੀ ਮਤਲਬ ਕਿ ਇੱਕੇ ਪਲਾਟ 'ਚ ਵੱਢਿਆ ਵਾ। ਤੇ ਆਹ ਵੇਖੋ ਜੀ, ਹਿਰਨ ਖਲੋ ਗਿਆ ਬੱਚਾ। ਤੇ ਬਾਬਾ ਜੀ ਆਪਾਂ ਹੁਣ ਰਹਿਣ ਦੀਏ, ਬੱਚਾ ਹੋਇਆ ਤੇ ਛੜੀਏ ਕਿਹੜਾ। ਦੇਖੋ ਜੀ, ਇਹ ਨਹੀਂ ਵੇਖਦੇ ਵਾਰਦੇ ਵੀ ਲੱਖ ਰੁਪਈਏ ਡੇਢ ਦਾ ਮੋਬਾਈਲ ਆ, ਜੇ ਡਿੱਗ ਗਿਆ ਤੇ ਸੀਜ਼ਨ ਉੱਤੇ ਸਿਰ ਤੇ ਆ।
ਸ਼ਿਕਾਰ ਕਰਨਾ ਅੱਜ।
ਤੇ ਬਾਬਾ ਜੀ ਕਹਿੰਦਾ ਵੀ ਸ਼ੁਗਲ ਮੇਲਾ ਕਰਨਾ ਸੀ ਤੇ ਕਰ ਲਿਆ। ਉਹ ਵੇਖੋ ਜੀ, ਭੱਜਾ ਜਾਂਦਾ ਬੱਚਾ ਵਿਚਾਰਾ। ਤੇ ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ।
ਫੜ ਜੇ ਬਾਕਸਰ ਹੁੰਦੀ ਤੇ ਫੜ ਸਕਦੇ।
ਹਾਂਜੀ ਬਾਬਾ ਜੀ।
ਉਹ ਜੇ ਫੋਰਮੈਨ ਤੇ ਉਹ ਜੇ ਮਾਲਕ।
ਹੂੰ, ਤਾਂ ਵੇਖੋ ਇੱਧਰ ਇੱਧਰ ਇਹਨੂੰ ਬਾਬੇ ਉਹ ਕਰਿਓ ਮੋਬਾਈਲ ਕਰਿਓ। ਇੱਧਰ ਦੇਖੋ ਮਾਲਕ ਸਾਹਿਬ ਵੱਲੇ ਲਫਾਫੇ ਜੀ ਲੱਗੇ ਉਧਰ ਦੇਖੋ, ਤੇ ਲਾਗੇ ਚਾਹ ਬਣਾਈ ਆ, ਤੇ ਇੱਧਰ ਆਟਾ ਗੁੰਨ ਕੇ ਰੱਖਿਆ ਆ।
ਆ ਵੇ ਅੱਧਾ ਤੂੰ ਅੱਧਾ ਤੂੜੀ
ਆ ਤੇ ਇੱਕ ਰੱਬ ਦਾ ਨਾਂ ਹੀ ਆ ਨਾ, ਇੱਧਰ ਆਟੇ ਦੇ ਵਿੱਚ ਵੇਖੋ ਆ ਬੰਦੇ ਦਾ ਖਾਲ।
ਉਸਤਾਦ ਜੀ, ਹੁਣ ਸੁਣੋ ਗੱਲ ਕਿੱਦਾਂ ਕਰਨੀ ਆ।
ਇੱਧਰ
ਦੋਵਾਂ ਮਾਲਕਾਂ ਦਾ ਆਇਆ ਫੋਨ।
ਆਹ ਮਾਲਕ ਵਿਚਾਰ ਕਰ ਰਿਹਾ ਜੀ। ਹਾਂਜੀ।
ਉਹ ਆਂਦੇ ਆ ਜਿਹੜਾ ਮਸ਼ੀਨ ਦਾ ਕੰਮ ਕਰਨਾ ਨਾ, ਇੱਥੇ ਕਰਾਂਗੇ
ਹਾਂਜੀ, ਉਹ ਇੱਥੇ
ਉੱਥੇ ਹੀ ਕਰਨਾ ਹੋਰ ਇੱਥੇ ਤੇ
ਤੇ
ਹੀ ਕਰਾਂਗੇ,
ਨਹੀਂ ਕਰਨਾ।
ਮਸ਼ੀਨ ਤੋਰ ਦੋ ਹੁਣੇ ਹੀ,
ਇਹੋ ਹੀ ਸਲਾਹ ਹੋਈ ਹੈ ਸਾਡੀ ਵੀ।
ਤੇ ਮਸ਼ੀਨ ਲੈ ਜਾਓ ਤੁਸੀਂ ਤੇ ਗਿੱਜ ਵੀਰ ਜੀ ਦੋਵੇਂ ਜਣੇ,
ਠੀਕ ਹੈ ਭਾਜੀ, ਓਕੇ ਸਾਹਿਬ,
ਤੇ ਮੋਟਰਸਾਈਕਲ ਲੱਦ ਕੇ ਖੜਨੀ ਲੱਦ ਕੇ ਲੈ, ਤੂੰ ਕਾਹਤੇ ਜਾਣਾ ਮੋਟਰਸਾਈਕਲ ਤੇ ਬੱਸ ਤੇ ਨਹੀਂ ਨਾ ਉਹਦੀ ਤੁਹਾਨੂੰ ਲੋੜ ਆ।
ਓਕੇ।
ਹਾਂਜੀ,
ਹੋਰ ਜੀ ਬਾਬਾ ਜੀ?
ਕਿੱਦਾਂ ਫਿਰ?
ਵਧੀਆ ਜੀ, ਕਿਰਪਾ ਤੁਹਾਡੀ।
ਅਸੀਂ ਉੱਥੇ ਸਰਪੰਚ ਦੇ ਪਹੁੰਚ ਗਏ, ਅਸੀਂ ਸਰਪੰਚ ਦੇ ਪਹੁੰਚ ਗਏ ਤੇ ਸਾਡੀ ਰੋਟੀ ਉੱਥੇ ਆ ਜਾ ਕਰਨ।
ਤੇ ਸਰਦਾਰ ਜੀ ਗੱਲ ਇਦਾਂ ਵੀ ਇੱਥੋਂ ਆਡਾ ਗਿਆ ਕੰਮ ਨਿਬੜ, ਤੇ ਹੁਣ ਅਸੀਂ ਜਾ ਰਹੇ ਹਾਂ ਵੀ ਆਪਣੇ ਦੂਜੇ ਮਾਲਕ ਕੋਲੇ ਗੁਣੇ ਜੀ, ਗੁਣੇ ਜਾਵਾਂਗੇ ਤੇ ਉੱਥੇ ਅੱਜ ਟਿੰਡ ਪੌੜੀ ਜਿਹੜੀ ਸਮਾਨ ਸਮੂਨ ਇਹ ਲੱਦ ਕੇ ਲੈ ਆਉਣਗੇ।
ਗੁਣ
ਹਾਂ, ਤੇ ਲੈ ਜਾਓ।
ਅਸੀਂ ਤੇ ਆਪਦਾ ਮਸ਼ੀਨਾਂ
ਜਗ੍ਹਾ ਨਾਪਣ ਗਏ ਸੀ, ਜਗ੍ਹਾ ਦੱਸ, ਜਗ੍ਹਾ ਜਿਹੜੀ ਨਾਪਣ ਗਏ ਸੀ।
ਕਿੰਨੀ ਨਿਕਲ ਗਈ?
ਅਸੀਂ ਜਗ੍ਹਾ ਨਾਪਣੀ ਸਰਦਾਰ ਜੀ ਗਏ, ਅਸੀਂ ਗਏ ਹਾਂ ਗੰਢੇ ਪੁੱਟਣ
ਗੰਡੇ ਲੈਣ, ਗੰਡੇ ਅਸੀਂ ਪੁੱਟ ਲਿਆਏ ਆ।
ਤੇ ਸਾਨੂੰ ਗੰਢਿਆਂ ਦਾ ਬਹਾਨਾ ਰੁਪਈਏ ਪੰਜਾਹ ਬਚਾ ਲਿਆਏ ਆ।
ਆ
ਆ ਹੁਣ ਫਿੰਗਰ ਆ ਨਾ ਜਿਹੜੀ, ਉਸ ਤਰ੍ਹਾਂ ਹੁਣ ਬੇਕਾਰ ਹੋ ਗਈ ਨਾ, ਇੱਥੋਂ ਵਢਵਾ ਕੇ ਅੰਦਰੋਂ
ਜੀ ਹਾਂ ਠੀਕ ਹੈ ਜੀ।
ਕਿਤਾਬ ਬਣਾ ਲਓ।
ਪੁੱਠੀ ਕਿਸ ਕੇ ਤੇ ਇਹਦੀ ਦਾ ਬਣਾ ਦਈਏ।
ਵਾਹ,
ਵਾਹ ਜੀ ਵਾਹ, ਫੋਰਮੈਨ ਦੀ ਇੰਟਰਵਿਊ ਪੂਰੀ ਕਰੋ।
ਓਕੇ।
ਠੀਕ ਆ ਜੀ।
ਅੱਗੇ ਫੋਰਮੈਨ ਜੀ ਚਲਾਈਆਂ ਤੁਸੀਂ ਇਹ?
ਹੂੰ ਹੂੰ ਚਲਾਈਆਂ ਜੀ, ਚਲਾਈਆਂ ਤੇ ਚਲਾਈਆਂ ਦਾ ਕਰਕੇ ਕਹਿੰਦਾ
ਉਹ ਨਹੀਂ ਯਾਰ, ਗੱਲ ਕਰਨ ਦੇ।
ਮਸ਼ੀਨਾਂ ਕੇ ਫਿੰਗਰ?
ਨਹੀਂ ਨਹੀਂ, ਫਿੰਗਰ ਦੀ ਗੱਲ ਕੀਤੀ ਯਾਰ।
ਫਿੰਗਰਾਂ ਚਲਾਈਆਂ ਜੀ ਮਹਾਰਾਜ, ਚੱਲੇਗੀ।
ਅੱਛਾ, ਇਹ ਇਹ ਕਿੱਥੇ ਲਾਈਆਂ ਸੀ ਫੋਰਮੈਨ ਜੀ?
ਇਹ ਵਿਸ਼ਾਲ ਮਸ਼ੀਨ ਤੇ ਲਾਈਆਂ ਸੀ।
ਕੋਈ ਨਹੀਂ, ਕਰਾ ਲੈਣਾ।
ਠੀਕ ਯਾਰ, ਤੂੰ ਵੀਡੀਓ ਨਹੀਂ ਬਣਾਉਂਦਾ, ਤੂੰ ਕੰਮ ਕੱਚਾ ਕਰ ਦੇਣਾ ਫੋਰਮੈਨ ਦਾ ਯਾਰ।
ਉਹ ਵੀਡੀਓ ਬਣਦੀ ਆ।
ਨਹੀਂ ਯਾਰ, ਤੂੰ ਕੱਚਾ ਕਰ ਦੇਣਾ ਯਾਰ
ਚਲੋ ਇਹ ਵੀ ਇੱਕ ਤਜਰਬਾ।
ਆ ਜਾਓ, ਤੁਹਾਨੂੰ ਮੈਂ ਵਿਖਾਵਾਂ, ਇੱਧਰ ਦੇਖੋ।
ਫੋਰਮੈਨ ਦਾ। ਨਹੀਂ ਤੈਨੂੰ ਊਠਾਂ ਵਾਲੇ ਅੰਗਰੇਜ਼ ਉਧਰ ਆ, ਉਧਰ ਆ, ਓਏ ਉਧਰ ਊਠਾਂ ਵਾਲੇ ਵੇ।
ਆਹੋ।
ਫਿਰ ਤਾਂ ਉਹ ਗ੍ਰਾਈਂਡਰ ਨਾਲ ਆਪ ਵੜ ਲਾਂਗੇ ਨਾ, ਪਲਾਸ ਲੈ ਲਓ।
ਉਹ ਨਹੀਂ ਨਹੀਂ, ਇਹ ਬਸ ਲੈਣੀ ਨਾ ਭੜਕਾ ਦੇਣੀ, ਇਹਦੇ ਵਿੱਚ ਪਾ ਕੇ ਨਾ ਇੱਥੇ ਭੜਕਾ ਦੇਣੀ।
ਉੱਥੇ ਹੀ।
ਆ ਬਾਬਾ ਜੀ ਖੰਡ ਵਾਲੇ ਪਰੌਂਠੇ
ਕਰੋ ਚੈੱਕ ਜੀ ਪਰੌਂਠੇ। ਮਸ਼ੀਨ ਦੀ ਰਹੇ ਸਟੈਪ ਸ਼ੁਪ ਸਹੀ ਕਰਨਾ ਤੇ ਤਿਆਰੀ ਵਾਪਸੀ ਦੀ ਆ।
ਤੇ ਤਿਆਰੀ ਆ ਸਾਡੀ। ਤੇ ਇਧਰ ਖੰਡ ਵਾਲੇ ਪਰੌਂਠੇ
ਭੁਜੀਆ ਭਜੀਆ ਖਾ ਕੇ, ਚਾਹ ਨਾਲ ਦੇ ਪਰੌਂਠੇ ਲਾ ਕੇ ਖੰਡ ਵਾਲੇ, ਤੇ ਬੈਠੇ ਹੋਣੇ ਆ ਸ਼ਾਹ ਜੀ।
ਆ, ਖੰਡ ਆ ਡੱਬਾ
ਆਹ ਪਿੱਛੇ ਵੇਖੋ ਭੇਡਾਂ, ਬੱਕਰੀਆਂ ਭੇਡਾਂ, ਉਹ ਵਾਲੀਆਂ ਭੇਡਾਂ ਨਹੀਂ, ਬੱਕਰੀਆਂ ਭੇਡਾਂ।
ਭੇਡ ਨਹੀਂ ਹੈਗੀ, ਸਾਰੀਆਂ ਬੱਕਰੀਆਂ ਹੀ ਆ,
ਮਾਮਾ ਭੇਡਾਂ ਵਾ, ਲੈ ਕਰ ਗੱਲ, ਭੇਡਾਂ ਵਾ
ਬੱਕਰੀਆਂ ਜੇ ਸਾਰੀਆਂ। ਭੇਡਾਂ ਓਏ,
ਵਿੱਚ ਵਿਰਲੀ ਵਿਰਲੀ ਕੋਈ ਬੱਕਰੀ, ਭੇਡਾਂ ਸਾਰੀਆਂ।
ਇਹ ਕਿਹੜੇ ਮੰਨੀਆਂ ਹੀ ਪਈਆਂ ਸਾਰੀਆਂ।
ਇਸ ਤਰ੍ਹਾਂ ਹੀ
ਭੇਡਾਂ ਮੁੰਨੀਆਂ ਚੰਗੀਆਂ ਲੱਗਦੀਆਂ। ਗੱਲ ਕਿੱਧਰ ਤੁਰੀ ਜਾਂਦੀ ਆ?
ਗੱਲ ਪਲਟਾਉਣੀ ਤੁਸੀਂ।
ਆ ਵੇਖੋ, ਹੈ ਕੋਈ ਫਿਕਰ ਕਿ ਮਸ਼ੀਨ ਖੜੀ ਆ ਪਿਆ ਜੋ ਥੱਲੇ,
ਕਿੱਥੇ ਲੈ ਥੱਲੇ ਹੀ ਬਹਿਣਾ, ਹੋਰ ਕਿੱਥੇ ਬਹਿਣਾ।
ਕਿੱਡਾ ਚਾਅ ਪਰੌਂਠਿਆਂ ਦਾ, ਸਾਂਭਿਆ ਨਹੀਂ ਜਾਂਦਿਆ।
ਵਾਹਿਗੁਰੂ ਵਾਹਿਗੁਰੂ, ਮਹਾਰਾਜ ਸੱਚਾ ਪਾਤਸ਼ਾਹ ਤੂੰ ਦਿੰਦਾ ਰਹੇ ਤੇ ਟਾਇਰ ਘੁੰਮਦੇ ਰਹਿਣ ਤੇ ਅਸੀਂ ਖਾਂਦੇ ਰਹੀਏ।
ਠੀਕ ਆ।
ਆਏ ਸਤਨਾਮ ਵਾਹਿਗੁਰੂ।
ਤੇ ਦੋ ਬੰਦੇ ਆ ਉਹ ਰੋਟੀਆਂ ਤੋਂ ਬਚਦੇ, ਸਵੇਰ ਦੇ ਸਟੈਪ ਕੱਢ ਲੈਂਦੇ ਆ,
ਤੇ ਆਹ ਲੱਥੀਆਂ ਪਈਆਂ ਜੀ ਰੋਟੀਆਂ ਦੇ
ਪਾ ਲੈਂਦੇ ਆ, ਇੱਕ ਫਿੰਗਰ ਖੋਲ ਲੈਂਦੇ, ਦੂਜਾ ਕੱਸ ਲੈਂਦੇ ਆ।
ਤੇ ਪਰ ਇਹਨਾਂ ਨੂੰ ਪਰੌਂਠੇ ਨਹੀਂ ਦੇਣੇ ਇਹਨਾਂ ਨੂੰ।
ਪਰੌਂਠੇ ਆਪਾਂ ਆਪਣੇ ਵਾਸਤੇ ਲਾਏ ਆ। ਮਹਾਰਾਜ ਬੰਦ ਕਰੋ।
ਤੇਰੇ ਤੇ ਸਾਰੇ ਲਾਏ ਆ।
ਆਪਾਂ ਚੱਲੇ ਆ ਜੀ ਪੇਮੈਂਟ ਇਕੱਠੀ ਕਰਨ, ਤੇ ਨਾਲ ਚੱਲੇ ਨੇ ਸੋਨੀ ਫੋਰਮੈਨ। ਬਾਏ, ਸਤਿ ਸ੍ਰੀ ਅਕਾਲ।
ਇਹ ਲਿਆਈਏ ਇਕੱਠੇ ਕਰਕੇ ਭਾਊ, ਪੈਸੇ ਨਹੀਂ ਵੇਖੇ, ਮਾਇਆ ਮੋਇਆ ਲਿਆਈਏ ਅੱਜ ਤੇ ਇਹਨੂੰ ਰਾਣੀ ਨੂੰ ਕਰ ਦੇਣਾ ਹੁਣ ਲੰਮੀ।
ਹਾਂ, ਉਦੋਂ ਦੇ
ਅਸੀਂ ਗੁਣੇ ਨੂੰ ਪਾਣੀ ਦਾ ਗਲਾਸ ਪੀ ਕੇ ਚੱਲੇ ਆ।
ਫੋਰਮੈਨ ਨੂੰ ਨਾਲ ਰੱਖਣ ਦਾ ਫਾਇਦਾ ਇਹ ਆ, ਇਹ ਦੌਕਾ ਜਿਹਾ ਮਾਰ ਦਿੰਦਾ ਬੰਦਿਆਂ ਨੂੰ।
ਅੱਛਾ ਜੀ।
ਮੈਨੂੰ ਕੀ ਆ, ਮੈਨੂੰ ਸਮਝਦੇ ਜਵਾਕ ਆਪਾਂ ਹੈਗੇ ਵੀ ਆ, ਜਿਹੜੀ ਗੱਲ ਹੈਗੀ ਆ।
ਹੂੰ
ਹੁਣ ਵੀਰ ਵੱਡਾ ਵਾ, ਆਪਣੇ ਤੋਂ ਵੱਡਾ ਹੀ ਹੈਗਾ ਵਾ,
ਤੇ ਮੇਨ ਫੋਰਮੈਨ ਸਾਹਿਬ ਉੱਧਰ ਹੀ
ਤੇ ਉਹ ਵੱਡੇ ਫੋਰਮੈਨ, ਉਹਨਾਂ ਦਾ
ਐਨੂੰ ਕਰਿਓ ਫੋਰਮੈਨ ਜੀ ਮੂੰਹ ਬੱਗਾ ਐਨੂੰ ਸੋਹਣਾ ਆ।
ਲੋੜ ਪੈਣ ਤੇ ਉਹਨਾਂ ਦਾ ਹੱਥ ਪਵਾਈਦਾ ਵਾ।
ਓ ਮਹਾਰਾਜ ਦੀ ਕਿਰਪਾ ਚਾਹੀਦੀ ਹੈ, ਰੱਬ ਦੀ।
ਉਹ ਗਾਣਾ ਨਾ ਸਾਗਰ ਦਾ, ਤੈਨੂੰ ਲੋੜ ਪੈਣ ਤੇ ਵੱਡੇ ਸਾਧ ਦਾ ਹੱਥ ਪਵਾਵਾਂਗੇ। ਇਹ ਉਹ ਵਾਲੇ ਵੱਡੇ ਆ, ਇਹਨਾਂ ਦਾ ਹੱਥ ਉਦੋਂ ਪਵਾਈਦਾ ਜਿਵੇਂ ਲੋੜ ਪਵੇ।
ਵੱਡੇ ਜੀ ਅਸੀਂ ਤੇ ਇੱਕ ਪੈਰਾਂ ਦੀ ਪੈਰਾਂ ਦੀ ਧੂੜ।
ਇਹਦੇ ਪੈਰਾਂ ਪਿੱਛੇ ਤੁਰੇ ਫਿਰਦੇ ਆ।
ਬਸ ਥੋੜੇ ਬਹੁਤ ਫਿੰਗਰਾਂ ਦੀ ਸੈਟਿੰਗ। ਤੇ ਯਾਰ ਮੇਰੇ ਵੀਰ ਨਾ ਇੱਕ ਚੀਜ਼ ਮੈਨੂੰ ਕੋਈ ਦੱਸਿਓ ਸ਼ਾਹ ਜੀ, ਆਹ ਅੱਡੀ ਨਾ, ਆਹ ਸ਼ਾਵਟ ਜਿਹੜੀ ਕਮਲਾ ਸ਼ਾਵਟ ਕਹਿੰਦੇ ਨਾ ਇਹਨੂੰ, ਇਹ ਬੈਰਿੰਗ ਬੜੇ ਤੋੜਦੀ।
ਹਾਂਜੀ।
ਹੁਣ ਤੱਕ ਪੰਜ ਬੈਰਿੰਗ ਪਾ ਤੇ ਆਪਾਂ ਨਾ
ਕਰਦੇ
ਹੈ। ਨਹੀਂ ਉਹ ਚ ਪੁੱਛਣ ਚ ਕੀ ਹਰਜ, ਗੱਲ ਕੋਈ ਨਹੀਂ, ਉਹ ਨਹੀਂ ਉਹ ਚ ਕੀ ਗੱਲ। ਇਹਦੀ ਸੈਟਿੰਗ ਨਹੀਂ ਸਾਡੇ ਕੋਲ ਸਮਝ ਆਉਂਦੀ ਕਿਉਂ ਤੋੜਦੀ ਆ, ਕੀ ਦਿੱਕਤ ਆ ਵਾਲੇ ਆ ਸ਼ਾਵਟ ਚ ਕੀ ਗੱਲ ਹੋ ਸਕਦੀ ਆ।
ਸ਼ਾਫਟ ਵਾਲੇ ਆ ਕੀ ਆ।
ਧਮਕਦੀ ਵੀ ਆ, ਧਮਕਦੀ ਵੀ ਤੇ ਨਹੀਂ ਗੀ, ਧਮਕਦੀ ਹੋਵੇ ਤਾਂ ਵੀ ਪਤਾ ਲੱਗੇ ਕਿ ਧਮਕਦੀ ਆ। ਕੋਈ ਚੱਲਦੀ ਵਧੀਆ ਵਾ। ਇਹ ਥੋੜਾ ਜਿਹਾ ਮਾੜਾ ਜਿਹਾ ਦੱਸਿਓ ਵੀਰ ਭਰਾ। ਮਸ਼ੀਨ ਚੱਲੀ ਆ ਜੀ ਗੁੰਨੇ ਵਾਪਸੀ ਤੇ।
ਸਾਈਡ ਹੋ ਜੀ।
ਹਾਂਜੀ ਆ ਲਓ ਜੀ, ਤਿਆਰੀਆਂ ਚੱਲਦੀਆਂ, ਸਮਾਨ ਸਮੂਨ ਲੋਡ ਹੋ ਗਿਆ ਤਕਰੀਬਨ, ਥੋੜਾ ਬਹੁਤ ਰਹਿ ਗਿਆ ਬਿਸਤਰੇ ਬਿਸਤਰੇ ਤੇ ਚੱਲੀ ਜਾਂਦਾ ਕੰਮ।
ਭਾਈ ਆ ਮੈਂ ਰੱਸੀ ਕੱਢੀ ਆ, ਸਾਡੀਆਂ ਰੱਸੀ ਤੇ ਨਹੀਂ ਦੀ ਆ, ਤੁਹਾਡੀ ਆ ਹੈ।
ਨਹੀਂ ਰੀਪਰ ਵਾਲੀ ਥੋੜੀ ਆ, ਰੀਪਰ 'ਚ ਪਈ ਆ ਨਾ।
ਰੀਪਰ ਦੀਆਂ ਰੀਪਰ ਚ ਰੱਖੀਆਂ।
ਤਿਆਰੀ ਆ ਜੀ,
ਜਾ ਮੱਥਾ ਟੇਕ ਓਏ।
ਜਮਾਂ ਨਹੀਂ ਆਉਂਦਾ ਤੂੰ।
ਤੇ ਕਿੰਨਾ ਕੁ ਰਹਿ ਗਿਆ ਕੰਮ?
ਕਿਆ ਆਖਣ ਦਿਆ
ਤਿਆਰੀ ਆ ਜੀ, ਪਲਾਸ ਫੜ ਕੇ ਬੰਦ ਕਰ ਦੇ।
ਨਹੀਂ ਕੀਤਾ ਪਲਾਸ ਦਿਓ।
ਤੇ ਚੱਲੇ ਆ ਬੰਦੇ ਚੱਲਣੇ, ਮੈਂ ਸ਼ਾਮ ਨੂੰ ਮੋਟਰਸਾਈਕਲ ਤੇ ਜਾਊਂਗਾ, ਮੈਂ ਮੋਟਰਸਾਈਕਲ ਤੇ ਜਾਊਂ। ਮਸ਼ੀਨ ਕੱਢਤੀ ਆਪਾਂ ਇੱਥੋਂ, ਤੇ ਅੱਗੇ ਵੱਡਾ ਭਰਾ ਹੈਗਾ ਵਾ ਪਚੌਰ, ਤੇ ਆਪਾਂ ਪੰਪ ਤੇ ਕਰ ਜਾਣਾ, ਡੀਜ਼ਲ ਪਵਾ ਕੇ ਤੇ ਤੋਰ ਦਿੰਨੇ ਆ।
ਉਹਨੂੰ ਉਹ ਕਰ ਦੋ, ਬਲੌਕ ਕਰ ਦੋ।
ਅਰੇ ਨਹੀਂ ਕਾਟੇਗਾ, ਉਹ ਨਹੀਂ ਕੱਟਦਾ। ਜਾ ਤੂੰ।
ਤਾਲਾ ਹੈਗਾ ਆਪਣੇ ਕੋਲ, ਲਾ ਲਓ।
ਹਾਂਜੀ।
ਪਰਨਾ ਪੁਰਨਾ ਇੱਥੇ ਲਪੇਟ ਲਿਆ ਜੇ।
ਪਰਨਾ ਪਰਨਾ ਫਿਰ ਬਾਬਾ ਜੀ ਫਿਰ ਮਾੜੇ ਮੋੜ ਲੱਗ ਹੀ ਜਾਂਦੀ ਮਿੱਟੀ ਘੱਟੇ
ਅਜੇ ਤੇ ਬੜਾ ਕੋਨੇ ਪੜਨਾ।
ਉਹਨੇ ਕਿਸੇ ਨੇ ਪੁੱਠੀ ਗੱਲ ਹੀ ਕਰਨੀ।
ਤਾਲਾ ਪਿਆ ਆਪਣੇ ਕੋਲ ਉੱਥੇ ਉੱਤੇ ਅੰਦਰ। ਕੀ ਕਰਨ ਲੱਗੇ ਤੁਸੀਂ?
ਨਾਟ ਲਾ ਦੇ।
ਬਾਈ ਆਖਾ ਪੁੱਛਣ ਵੀ ਕਿੱਦਾਂ ਵੇਖੀ, ਅਸੀਂ ਆਖਿਆ ਖਲੋਤੀ ਮਸ਼ੀਨ 'ਚ ਟਰਾਲੀ ਬੈਕ ਮਾਰੀ ਉਹਨੇ।
ਕਿੰਨੂੰ ਤਾਲਾ ਪਿਆ ਉੱਤੇ?
ਓਏ ਜਿੰਦਰਾ ਲਾ ਦੇ।
ਹਾਂ, ਉਹਨੂੰ ਆਖਿਆ ਅਸੀਂ ਤੇ ਪੈ ਗਏ ਖਾਣ।
ਇਹ ਇੱਥੇ ਜਿੰਦਰਾ ਪਿਆ ਜੇ ਉਹਦੇ ਵਿੱਚ ਦੇ ਦੋ, ਉਹਨੂੰ ਲਾ ਦੂਗਾ ਉੱਤੇ ਟੂਲ ਚ। ਆਹੋ, ਉੱਪਰਲੇ ਚ ਹੀ ਆ, ਛਤੜੀ ਵਾਲੇ ਚ ਆ। डीजल रहे हैं भरा, वो लगता नहीं है। चार लग तीन लगे हुए हैं, वो नहीं लगता। ਤੇ ਇੱਧਰ ਵੀ ਡਏ ਆਪਣੀ ਵੇਖਾ ਰਾਖੀ ਕਰਨ। ਅੱਗੇ ਆ ਜਾਣਾ ਦਿਲਬਾਗ ਸਿੰਘ ਨੇ, ਵੱਡੇ ਵੀਰ ਨੇ, ਤੇ ਮੈਂ ਸ਼ਾਮਾਂ ਨੂੰ ਜਾਊਂ ਮੋਟਰਸਾਈਕਲ ਤੇ। ਭਰ ਲੈਣ ਦੇ, ਭਰ ਲੈਣ ਦੇ, ਹੁਣ ਭਰ ਲੈਣ ਦੇ।
ਉਧਰ ਤੇ ਪਾਣੀ ਮਿੱਠਾ ਪਾਈ ਜਾਣਾ, ਇੱਥੇ ਹੀ ਪਾਉਣਾ ਵਾ। ਆ ਕੱਚੀ ਕੰਨੀ ਭਰ ਲੋ ਉਹਨਾਂ ਕੇ
ਬਸ ਕੱਟੀ ਭਰ ਦੋ, ਆਪ ਆ ਰਹਿਣ ਦੋ।
ਆ ਭਰ।
ਆ ਆਪਣੇ ਨਾਲ ਕੁੰਦਨ, ਆਯੂਸ਼, ये अपने ना यार बेली लोकल ਪਿੰਡ।
ਇਹ ਲੋਕਲ ਫੌਜ
मैं हिंदी में बोलता हूँ, ठीक है। ये भाई पहले दिन से अपने साथ में है, आयुष और कुंदन, और भोला और मनीष वो है नहीं, वो मनीष अपने घर पता नहीं कहाँ गया है, दीदी के घर, और भोला पता नहीं कहाँ घर पे।
उसकी दीदी।
और ये बंदे अपने साथ आए मशीन छोड़ने के लिए। मशीन अपनी वापस जा रही गुना, तो पंप तक आए थे हम लोग।
ਅਦਰ ਫੁੱਲ ਦੇ
ਤੇ ਆ ਸਾਡਾ ਫੋਰਮੈਨ ਫੁੱਲ ਤੋੜ ਕੇ ਪਤਾ ਨਹੀਂ ਕੀ ਕਰਨ ਲੱਗਾ ਜੀ।
ਆਲੋ ਕੁੰਦਨ।
अच्छा, सम्मान कुंदन का और आयुष का सम्मान किया जा रहा है भैया,
ਆਈਸ ਆਈਸ और
ठीक है।
सोयाबीन में फिर ना।
सोयाबीन के सीजन में फिर मिलेंगे।
ਉਤਰਨਾ ਇਹਨਾਂ ਨੂੰ ਲੈ ਨੂੰ ਜਾਈ, ਉਤਰਨਾ ਇਹਨਾਂ ਨੂੰ ਜਾਈ, ਉਤਰਨਾ ਜਾਈ ਇਹਨਾਂ ਨੂੰ।
ਮਸ਼ੀਨ ਕੱਢਤੀ ਆਪਾਂ ਗੁਣੇ ਵੱਲੋਂ। ਜਿੰਨਾ ਮਰਜ਼ੀ ਝੂਠ ਬੋਲੀ ਜਾਈਏ, ਕੋਈ ਆਖੇ ਪੰਜ ਸੌ ਵੀ ਆ, ਤਿੰਨ ਸੌ ਵੀ ਆ, ਆਪਾਂ ਕੀਤਾ ਸਿਰਫ ਪੌਣੇ ਦੋ ਸੌ ਵੀ ਆ, ਪੌਣੇ ਦੋ ਸੌ ਵੀ ਆ।
ਠੀਕ ਆ, ਕਰਨੀ ਆ।
ਪੰਦਰਾਂ ਤਰੀਕ ਨੂੰ, ਪੰਦਰਾਂ ਤਰੀਕ ਨੂੰ ਚਲਾਈ ਸੀ, ਅੱਜ ਹੈਗੀ ਹੈ ਭਾਈ ਤੇਈ ਤਰੀਕ। ਆਪਾਂ ਆਏ ਆ ਫਿਰ ਚਾਹ ਪੀਣ ਆਪਣੇ ਬੇਲੀ ਕੋਲ। ਇਹ ਹੈਗਾ ਆਪਣਾ ਯਾਰ ਕਰਈਏ ਦਾ ਵੀ ਦਰਬਾਰ ਕਰਈਆ। नाम है रोहित बीरेंद्र, बीरेंद्र सॉरी रोहित कह रहा हूँ, बीरेंद्र, बीरेंद्र करैया वाले।
ਵੀਰਨ ਵੀਰਨ।
अरे यूट्यूब पर डाला टेंशन क्या ले रहा हो?
फेमस कर देगा अगली आ जाएगा तेरा अगली पिक्चर।